ਸਿੰਘ ਸਾਡਾ ਵੀਰ ਕਿਸਾਨ ਜਿਹੜਾ ਕਿ ਅੰਦੋਲਨ ਦੌਰਾਨ ਜ਼ਖਮੀ ਹੋਇਆ ਸੀਗਾ ਪੰਜਾਬ ਦੀ ਹੱਦ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਉਹਦੇ ਪਿਤਾ ਜੀ ਵੱਲੋਂ ਪਾਈ ਕੰਪਲੇਂਟ 'ਚ ਹੋਏ ਖੁਲਾਸਿਆਂ 'ਚੋਂ ਸਾਫ਼ ਹੋ ਗਿਆ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਤੇ ਹਰਿਆਣਾ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਕਿਉਂਕਿ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਤਸ਼ੱਦਦ ਕੀਤੀ ਪੰਜਾਬ ਦੇ ਅੰਦਰ ਆ ਕੇ ਤੇ ਪੰਜਾਬ ਦੀ ਬੀਜੇਪੀ ਦੀ ਸਰਕਾਰ ਚੁੱਪ ਰਹੀ। 26 ਫਰਵਰੀ ਨੂੰ ਉਹਦੇ ਪਿਤਾ ਵੱਲੋਂ ਡੀਜੀਪੀ ਸਾਹਿਬ ਨੂੰ ਕੰਪਲੇਂਟ ਦੇਣ ਤੋਂ ਬਾਅਦ ਵੀ ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਲਾਸਟ 'ਚ ਉਹਨਾਂ ਨੂੰ ਮਾਨਯੋਗ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਜੋ ਟਿੱਪਣੀਆਂ ਸਾਹਮਣੇ ਆਈਆਂ, ਦੇਖੋ, ਜਲਾਲਤ ਦੀਆਂ ਹੱਦਾਂ ਸਾਰੀਆਂ ਪਾਰ ਕਰਤੀਆਂ ਦੋਨੇ ਪਾਸੇ ਦੀ ਸਰਕਾਰਾਂ ਨੇ। ਇੱਥੇ ਮਾਨਯੋਗ ਹਾਈ ਕੋਰਟ 'ਚ ਹਰਿਆਣਾ ਸਰਕਾਰ ਨੇ ਤੱਥ ਰੱਖੇ ਕਿ ਜੀ ਸਾਡੇ 8 ਪੁਲਿਸ ਵਾਲਿਆਂ ਦੇ ਬਿਆਨ ਨੇ ਕਿ ਪ੍ਰਿਤਪਾਲ ਸਿੰਘ ਜੋ ਹੈ ਉਹ ਉੱਥੇ ਇਨਸਟੀਗੇਟ ਲੋਕਾਂ ਨੂੰ ਕਰ ਰਿਹਾ ਸੀਗਾ, ਭੜਕਾ ਰਿਹਾ ਸੀਗਾ ਤੇ ਤਾਂ ਅਸੀਂ ਉਹਨੂੰ ਚੱਕਿਆ ਤੇ ਤਾਂ ਕੁੱਟਿਆ ਗਿਆ ਉਹ, ਤਾਂ ਉਹਨੂੰ ਫੜਿਆ ਗਿਆ ਤੇ ਉਹਦੇ ਖਿਲਾਫ ਵੀ ਡੀਡੀਆਰ ਜਿਹੜੀ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਐਫਆਈਆਰ ਦਰਜ ਕਰਨ ਨੂੰ ਕਿਹਾ ਕਿ ਸਭ ਤੋਂ ਪਹਿਲਾ ਫਰਜ਼ ਬਣਦਾ ਪੁਲਿਸ ਦਾ ਪਰਚਾ ਦਰਜ ਕਰਨਾ, ਜੋ ਪੰਜਾਬ ਸਰਕਾਰ ਨੇ ਨਹੀਂ ਕੀਤਾ। ਤਾਂ ਉਹਨਾਂ ਨੇ ਕਿਹਾ ਉਹ ਡੀਡੀਆਰ ਸਾਡੀ ਵੀ ਨਾਲ ਲਈ ਜਾਵੇ ਤਾਂ ਕਿ ਅਸੀਂ ਵੀ ਇਹਦੇ ਖਿਲਾਫ ਐਫਆਈਆਰ ਦਰਜ ਕਰ ਸਕੀਏ, ਤੇ ਮਾਨਯੋਗ ਹਾਈ ਕੋਰਟ ਨੇ ਮਨਾ ਕਰ ਦਿੱਤਾ। ਇੱਥੋਂ ਇਹ ਤਾਂ ਜ਼ਾਹਿਰ ਹੋ ਗਿਆ ਕਿ ਜੋ ਸ਼ੁਭਕਰਨ ਦੇ ਮਾਮਲੇ 'ਚ ਜ਼ੀਰੋ ਐਫਆਈਆਰ ਦਰਜ ਕਰਕੇ ਪੰਜਾਬ ਦੀ ਬੀਜੇਪੀ ਸਰਕਾਰ ਨੇ ਹਰਿਆਣਾ ਨੂੰ ਕੇਸ ਟ੍ਰਾਂਸਫਰ ਕੀਤਾ ਹੈ, ਉਹ ਸਾਫ਼ ਧੋਖਾ ਪੰਜਾਬ ਦੇ ਲੋਕਾਂ ਦੇ ਕਿਸਾਨਾਂ ਨਾਲ ਹੋਇਆ। ਈਵਨ ਕਿ ਉਹ ਅਣਪਛਾਤੇ ਪੁਲਿਸ ਵਾਲੇ ਤਾਂ ਹੁਣ ਪਛਾਣੇ ਵੀ ਗਏ। ਮਾਨਯੋਗ ਹਾਈ ਕੋਰਟ 'ਚ ਜਿਹੜੇ 8 ਪੁਲਿਸ ਵਾਲਿਆਂ ਦੇ ਹਰਿਆਣਾ ਸਰਕਾਰ ਨੇ ਬਿਆਨ ਦਿਖਾਏ ਨੇ, ਦਿੱਤੇ ਨੇ ਕਿ ਇਹਨਾਂ ਨੇ ਆਇਡੈਂਟੀਫਾਈ ਕੀਤਾ, ਇਹਦਾ ਮਤਲਬ ਉਹ 8 ਬੰਦੇ ਆਇਡੈਂਟੀਫਾਈ ਹੋ ਗਏ। ਤਾਂ ਜਿਹੜੀ ਹੁਣ ਐਫਆਈਆਰ ਦਰਜ ਹੋਣੀ ਹੈ ਪੰਜਾਬ ਦੀ ਬੀਜੇਪੀ ਸਰਕਾਰ ਵੱਲੋਂ, ਮੈਂ ਉਮੀਦ ਕਰਦਾ ਕਿ ਉਸ 'ਚੋਂ 8 ਪੁਲਿਸ ਵਾਲਿਆਂ ਦੇ ਖਿਲਾਫ ਪਰਚਾ ਦਰਜ ਹੋਵੇ ਤੇ ਜਿਹੜੀ ਪ੍ਰਿਤਪਾਲ ਦੀ, ਆਪਣਾ, ਸੌਰੀ, ਸ਼ੁਭਕਰਨ ਸਿੰਘ ਦੀ ਐਫਆਈਆਰ ਹੈਗੀ ਹੈ ਸਾਡੇ ਸ਼ਹੀਦ ਨੌਜਵਾਨ ਦੀ, ਉਹਦੇ ਵਿੱਚ ਵੀ ਉਹ 8 ਜਣਿਆਂ ਨੂੰ ਐਜ਼ ਏ ਮੁਜਰਿਮ 302 ਦਾ ਮੁਕੱਦਮਾ ਪੰਜਾਬ ਦੁਆਰਾ ਦਰਜ ਹੋਵੇ। ਤੇ ਮੈਂ ਇਹ ਮੰਗ ਕਰਦਾ ਤੇ ਮੈਂ ਪੰਜਾਬ ਦੇ ਬਾਰਡਰਾਂ ਤੇ ਜੋ ਹੋ ਰਿਹਾ ਹੈ, ਤੁਸੀਂ ਦੇਖ ਲਿਆ ਕਿ ਦੋ ਕਿਸਾਨ ਲੀਡਰ ਗੈਰ ਰਾਜਨੀਤਿਕ ਕਹਿ ਕੇ ਕਿੰਨੀ ਖੁੱਲ੍ਹ ਕੇ ਰਾਜਨੀਤੀ ਸਾਡੇ ਉਸ ਸ਼ਹੀਦ ਭਰਾ ਸ਼ੁਭਕਰਨ ਦੇ ਨਾਂ ਤੇ ਕਰ ਰਹੇ ਨੇ, ਪਰ ਉਹ ਸ਼ੁਭਕਰਨ ਨੂੰ ਇਨਸਾਫ ਦੇਣ ਦੀ ਗੱਲ ਨਹੀਂ ਕਰ ਰਹੇ, ਨਾ ਪ੍ਰਿਤਪਾਲ ਨੂੰ ਇਨਸਾਫ ਦੇਣ ਦੀ ਗੱਲ ਕਰ ਰਹੇ। ਤਾਂ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਜਦੋਂ ਵੀ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਵਰਕਰ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਜਦੋਂ ਵੀ ਤੁਹਾਡੇ ਉਹ ਦੋ ਕਿਸਾਨ ਲੀਡਰ ਜਿਹੜੇ ਕਿ ਆਪਣੇ ਆਪ ਨੂੰ ਗੈਰ ਰਾਜਨੀਤਿਕ ਕਹਿ ਕੇ ਰਾਜਨੀਤੀ ਕਰ ਰਹੇ ਸਾਡੇ ਸ਼ਹੀਦ ਨੌਜਵਾਨ ਤੇ, ਉਹਨਾਂ ਤੇ ਸਵਾਲ ਕਰਿਓ। ਤੇ ਜਦੋਂ ਤੁਹਾਡੇ ਆਪਣੇ ਕੋਈ ਵੀ ਕਿਸਾਨ ਲੀਡਰ ਤੁਹਾਡੇ ਤੋਂ ਆਮ ਆਦਮੀ ਪਾਰਟੀ ਲਈ, ਪੰਜਾਬ ਸਰਕਾਰ ਦੀ ਬੀਜੇਪੀ ਲਈ ਵੋਟਾਂ ਮੰਗਣ ਆਉਣ, ਜਿਹੜੀ ਆਮ ਆਦਮੀ ਪਾਰਟੀ ਨੂੰ ਮੈਂ ਬੀਜੇਪੀ ਕਹਿ ਰਿਹਾ, ਤਾਂ ਉਹਨਾਂ ਤੇ ਸਵਾਲ ਜ਼ਰੂਰ ਕਰਨ ਆਪਣੇ ਲੀਡਰਾਂ ਦੇ, ਕਿਸਾਨ ਲੀਡਰਾਂ ਤੇ ਵੀ, ਕਿ ਸਾਨੂੰ ਜਵਾਬ ਦਿਓ ਕਿ 400 ਕਿਸਾਨ ਫੱਟੜ ਹੋਏ, ਕੀ ਤੁਹਾਡੀ ਪੰਜਾਬ ਦੀ ਬੀਜੇਪੀ ਸਰਕਾਰ ਨੇ ਪਰਚਾ ਦਰਜ ਕੀਤਾ?
ਕਿ ਸ਼ੁਭਕਰਨ ਵਾਲੀ FIR Punjab 'ਚ ਕਿਉਂ ਨਹੀਂ ਚਲਾਈ ਗਈ? ਪ੍ਰਿਤਪਾਲ ਦੀ FIR ਕਿਉਂ ਨਹੀਂ ਦਰਜ ਕੀਤੀ ਗਈ? ਜਿਨ੍ਹਾਂ ਦੀ ਅੱਖਾਂ ਗਈਆਂ, 307 ਦੇ ਮੁਕੱਦਮੇ ਕਿਉਂ ਨਹੀਂ ਦਰਜ ਹੋਏ? ਇਹ ਸਾਰੇ ਸਵਾਲ ਜਿਨ੍ਹਾਂ ਦੇ ਹੱਥ 'ਚ ਵੀ ਅੱਜ ਕਿਸਾਨੀ ਝੰਡਾ ਫੜਿਆ ਹੋਇਆ ਹੈ ਤੇ ਉਹਨਾਂ ਦਾ ਫਰਜ਼ ਬਣਦਾ ਇਹ ਸਵਾਲ ਪੰਜਾਬ ਦੀ ਸਰਕਾਰ ਨੂੰ ਤੇ ਆਪਣੇ ਕਿਸਾਨ ਲੀਡਰ ਜਿਹੜੇ ਤੁਹਾਨੂੰ ਵੋਟਾਂ ਪਾਉਣ ਵਾਸਤੇ ਕਹਿਣ, ਇਸ ਪੰਜਾਬ ਦੀ ਭਗਵੰਤ ਮਾਨ ਸਰਕਾਰ, BJP ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤਾਂ ਉਹਨਾਂ ਨੂੰ ਇਹ ਸਵਾਲ ਜ਼ਰੂਰ ਕਰਨ। ਤੇ ਜੇ ਉਹ ਇਸ ਤੋਂ ਕੋਈ ਆਣਾ ਖਾਣੀ ਕਰਨ ਤਾਂ ਉਹਨਾਂ ਨੂੰ ਸਾਫ਼ ਹੱਥ ਜੋੜ ਕੇ ਕਹਿ ਦਿਓ, ਤੁਸੀਂ ਸਾਡੇ ਕੋਈ ਲੀਡਰ ਨਹੀਂ ਹੈਗੇ, ਅਸੀਂ ਆਪਣੇ ਹੱਕ ਲੈਣੇ ਜਾਣਦੇ ਆਂ। ਇਹ ਸਵਾਲ ਤੁਸੀਂ ਜ਼ਰੂਰ ਕਰਿਓ ਜੇ ਤੁਸੀਂ ਵਾਕਈ ਕਿਸਾਨੀ ਮੁੱਦੇ ਨਾਲ, ਕਿਸਾਨੀ ਅੰਦੋਲਨ ਨਾਲ ਖੜੇ ਹੋ। ਜੇ ਤੁਸੀਂ ਉਹ ਦੋਵਾਂ ਦੀ ਰਾਜਨੀਤੀ ਨਾਲ ਖੜੇ ਹੋ, ਫਿਰ ਤੁਹਾਡੀ ਮਰਜ਼ੀ ਹੈ। ਮੇਰਾ ਤਾਂ ਸਿਰਫ ਤੁਹਾਨੂੰ ਅਗਾਹ ਕਰਨਾ ਫਰਜ਼ ਬਣਦਾ ਸੀ ਕਿ ਕਿਵੇਂ ਪੰਜਾਬ ਤੇ ਹਰਿਆਣੇ ਦੀ BJP ਸਰਕਾਰਾਂ ਨੇ ਸਾਡੇ ਕਿਸਾਨਾਂ ਨਾਲ ਧੋਖਾ ਕੀਤਾ ਤੇ ਕਰ ਰਹੀਆਂ ਨੇ। ਤੇ ਭਗਵੰਤ ਮਾਨ ਮੁੱਖ ਮੰਤਰੀ BJP ਦਾ ਹੈ, ਅਰਵਿੰਦ ਕੇਜਰੀਵਾਲ BJP ਦਾ ਲੀਡਰ ਹੈ, ਨਾ ਕਿ ਆਮ ਆਦਮੀ ਪਾਰਟੀ ਇੱਕ ਡਿਫੈਕਟੋ ਪਾਰਟੀ ਹੈ।